ਹਾਂਜੀ, ਸਤਿ ਸ੍ਰੀ ਅਕਾਲ। ਨਾਨਕ ਹਮੇਸ਼ਾ ਸੁੱਖ ਸ਼ਾਂਤੀ ਬਣਾਈ ਰੱਖੇ। ਹੋਰ ਗੱਲਾਂ ਬਾਤਾਂ ਸੁਣਾ ਦਿਓ, ਕੀ ਹਾਲ ਆ? ਤੁਸੀਂ ਸਾਡੇ ਨਾਲ ਲਾਈਵ ਤੇ ਜੁੜੇ ਜੇ, ਬਹੁਤ ਬਹੁਤ ਮਿਹਰਬਾਨੀ। ਹਾਂਜੀ, ਦੋ ਲਾਈਵ ਤੇ ਦਿਲੋਂ ਧੰਨਵਾਦ। ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਪੰਜਾਬ ਦੀ ਮਿੱਟੀ ਵਾਜਾਂ ਮਾਰਦੀ, ਹੋਰ ਕੀ ਹਾਲ ਆ? ਲਾਈਕ ਕਮੈਂਟ ਕਰ ਦਿਓ। ਕੀ ਹਾਲ ਆ ਤੁਹਾਡਾ ਤੇ ਤੁਹਾਡੇ ਪਰਿਵਾਰ ਤੇ? ਚੜ੍ਹਦਾ ਰੱਖੇ ਬਾਬਾ ਨਾਨਕ। ਹੋਰ ਗੱਲਾਂ ਬਾਤਾਂ ਸੁਣਾ ਦਿਓ।
ਬਾਈ ਲਾਈਵ ਤੇ ਦਿਲੋਂ ਧੰਨਵਾਦ ਵੀਰੇ, ਲਾਈਕ ਕਮੈਂਟ ਕਰ ਦਿਓ, ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਹਾਲ ਆ? ਬਹੁਤ ਬਹੁਤ ਮਿਹਰਬਾਨੀ ਵੀਰੇ, ਗੱਲਾਂ ਬਾਤਾਂ ਸੁਣਾ ਦਿਓ। ਕੀ ਹਾਲ ਆ ਤੁਹਾਡਾ ਤੇ ਤੁਹਾਡੇ ਪਰਿਵਾਰ ਤੇ? ਕਿੱਦਾਂ, ਸਾਰੇ ਠੀਕ ਠਾਕ ਜੇ? ਪਰਮਾਤਮਾ ਮਿਹਰ ਭਰਿਆ ਹੱਥ ਰੱਖੇ। ਬਹੁਤ ਬਹੁਤ ਮਿਹਰਬਾਨੀ ਆ। 34, ਬਹੁਤ ਬਹੁਤ ਮਿਹਰਬਾਨੀ 34, ਲਾਈਵ ਤੇ ਦਿਲੋਂ ਧੰਨਵਾਦ ਵੀਰੇ। ਲਾਈਕ ਕਮੈਂਟ ਜ਼ਰੂਰ ਕਰਿਆ ਜੇ। ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਹੋਰ ਗੱਲਾਂ ਬਾਤਾਂ ਸੁਣਾ ਦਿਓ, ਠੀਕ ਠਾਕ ਜੇ? ਇੱਦਾਂ ਹੀ ਵਾਹਿਗੁਰੂ ਤੁਹਾਡੇ ਤੇ ਚੜ੍ਹਦੀ ਕਲਾ ਰੱਖੇ। ਹੋਰ ਸੁਣਾ ਦਿਓ। Thank you, like ਵੀ ਕਰ ਦਿਓ, ਕਮੈਂਟ ਵੀ ਕਰ ਦਿਓ। ਬਹੁਤ ਬਹੁਤ ਮਿਹਰਬਾਨੀ, ਬਾਬਾ ਨਾਨਕ ਤੁਹਾਡੇ ਤੇ ਚੜ੍ਹਦੀ ਕਲਾ ਰੱਖੇ। ਹੋਰ ਸੁਣਾਓ, ਕਿੱਥੋਂ ਕਿੱਥੋਂ ਭੈਣਾਂ ਭਰਾ ਜੁੜੇ ਜੇ? ਬਹੁਤ ਬਹੁਤ ਮਿਹਰਬਾਨੀ ਵੀਰੇ, thank you. Baba Nanak ਚੜ੍ਹਦੀ ਕਲਾ ਰੱਖੇ। ਦਿਲੋਂ ਧੰਨਵਾਦ ਹੈ, ਤੁਸੀਂ ਸਾਡੇ ਨਾਲ ਲਾਈਵ ਤੇ ਜੁੜੇ ਜੇ, ਬਹੁਤ ਬਹੁਤ ਮਿਹਰਬਾਨੀ। ਸੁਣਾ ਦਿਓ ਗੱਲਾਂ ਬਾਤਾਂ, ਕਿੱਦਾਂ ਸਾਰੇ ਠੀਕ ਠਾਕ, ਪਰਿਵਾਰ ਠੀਕ ਆ? ਬਹੁਤ ਬਹੁਤ ਮਿਹਰਬਾਨੀ। ਸਭ ਨੂੰ ਸੁੱਖ ਸ਼ਾਂਤੀ ਲੰਘੀ ਆ, ਸੁੱਖ ਸ਼ਾਂਤੀ ਨਾਲ ਲੰਘੀ, ਬਾਬੇ ਨਾਨਕ ਸਭ ਤੇ ਕਿਰਪਾ ਕਰੇ। ਬਹੁਤ ਬਹੁਤ ਮਿਹਰਬਾਨੀ ਵੀਰੇ। ਸੁਣਾ ਦਿਓ ਗੱਲਾਂ ਬਾਤਾਂ, ਕੀ ਹਾਲ ਆ? ਕਮੈਂਟ ਲਿਖ ਦਿਓ, ਲਾਈਕ ਵੀ। ਮਿੱਟੀ ਨਾਲ ਮਿੱਟੀ ਹੋ ਕਮਾਈਆਂ ਕੀਤੀਆਂ, ਬੜੇ ਔਖੇ ਹੋ ਕੇ ਪੜ੍ਹਾਈਆਂ ਕੀਤੀਆਂ। ਛੱਡੀਆਂ ਸੀ ਡੋਰਾਂ ਮੈਂ ਵੀ ਉਸ ਬਾਬੇ ਤੇ। ਕਮੈਂਟ ਵੀ ਕਰ ਦਿਓ ਵੀਰੇ। ਛੱਡੀਆਂ ਸੀ ਡੋਰਾਂ ਮੈਂ ਵੀ ਉਸ ਬਾਬੇ ਤੇ, ਜਿਹੜਾ ਚੋਗ ਸਾਰੇ ਜੱਗ ਲਈ ਖਿਲਾਰਦਾ। ਬੰਦਾ ਵੀ ਜੇ ਸਿੱਧਾ ਰਹਿੰਦਾ ਰੱਬ ਨਾਲ ਜੀ, ਰੱਬ ਵੀ ਤਾਂ ਗੁੱਡੀ ਅੰਬਰਾਂ ਤੇ ਚਾੜ੍ਹਦਾ। ਵੇਖ ਲੋਕਾਂ ਦਿਆਂ ਬੁਲਟਾਂ ਨੂੰ ਚਾਅ ਸੀ ਪੂਰੇ ਕੀਤੇ, ਸਾਡੇ ਕੋਲੇ ਸਾਈਕਲ ਪੁਰਾਣਾ ਸੀ। ਕਈਆਂ ਦੇ ਪੱਠੇ ਵੀ ਉਹ ਕਾਰਾਂ ਵਿੱਚ ਆਉਂਦੇ, ਸਾਡਾ ਸਾਈਕਲ ਦੇ ਉੱਤੇ ਸ਼ਹਿਰ ਜਾਣਾ ਸੀ। ਬੁਲਟਾਂ ਦੀ ਗੱਲ ਛੱਡ, ਉਸ ਬਾਬੇ ਨੇ ਜਹਾਜ਼ 'ਚ ਬਿਠਾ ਕੇ ਗੋਰਿਆਂ 'ਚ ਵਾੜਤਾ। ਬੰਦਾ ਵੀ ਜੇ ਸਿੱਧਾ ਰਹਿੰਦਾ ਰੱਬ ਨਾਲ ਜੀ, ਰੱਬ ਵੀ ਤਾਂ ਗੁੱਡੀ ਅੰਬਰਾਂ ਤੇ ਚਾੜ੍ਹਦਾ। ਹਾਂਜੀ, ਸੁਣਾ ਦਿਓ ਗੱਲਾਂ ਬਾਤਾਂ ਕਮੈਂਟਾਂ 'ਚ, ਕੀ ਹਾਲ ਆ ਤੁਹਾਡੇ ਪਰਿਵਾਰ ਦਾ, ਕਿੱਦਾਂ ਸਾਰੇ ਠੀਕ ਠਾਕ ਹੋਵੋਗੇ? ਬੜੀ ਉਮੀਦ ਏ ਸਾਨੂੰ। ਹੋਰ ਸੁਣਾ ਦਿਓ ਗੱਲਾਂ ਬਾਤਾਂ।
ਹੋਰ ਨਵੀਂ ਤਾਜ਼ੀ? ਬਹੁਤ ਬਹੁਤ ਮਿਹਰਬਾਨੀ ਵੀਰੇ, ਤੁਸੀਂ ਸਾਡੇ ਨਾਲ ਲਾਈਵ ਤੇ ਜੁੜੇ ਜੇ। ਬਾਬਾ ਨਾਨਕ ਇੱਦਾਂ ਹੀ ਕਿਰਪਾ ਬਣਾਈ ਰੱਖੇ। ਤੇ ਹੋਰ ਸੁਣਾ ਦਿਓ ਸਾਨੂੰ ਗੱਲਾਂ ਤੇ ਬਾਤਾਂ, ਬਾਤਾਂ ਤੇ ਗੱਲਾਂ। ਕਮੈਂਟ ਨਹੀਂ ਵੀਰੇ ਆਇਆ, ਦੋ ਲਾਈਕ ਹੀ ਆਏ ਨੇ, ਕਮੈਂਟ ਕਿਸੇ ਦਾ ਨਹੀਂ ਅਜੇ ਪਹੁੰਚਿਆ। ਤਿੰਨ ਹੋ ਗਏ ਲਾਈਕ, ਕਮੈਂਟ ਵੀ ਕਰ ਦਿਓ ਬਾਈ ਜੀ, ਕੀ ਹਾਲ ਆ? ਬਹੁਤ ਬਹੁਤ ਮਿਹਰਬਾਨੀ ਵੀਰੇ, ਹੋਰ ਗੱਲਾਂ ਬਾਤਾਂ ਸੁਣਾ ਦਿਓ। ਕਿਰਪਾ ਬਣਾਈ ਰੱਖੇ ਬਾਬਾ ਨਾਨਕ। ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਇੱਥੇ ਭਾਈ ਬਣ ਗਏ ਨੇ ਭਾਈਆਂ ਦੇ ਵੈਰੀ, ਕੌਡੇ ਰਾਖ 'ਚ ਜੰਮ ਪਏ ਕਈ ਵਲੀ ਕੰਧਾਲੀ। ਚੋਰਾਂ ਨੇ ਗਲ ਪਾ ਲਿਆ ਸਾਧਾਂ ਦਾ ਬਾਣਾ, ਸਾਥੋਂ ਈ ਬਾਬਾ ਖੋਹ ਲਿਆ ਤੇਰਾ ਨਨਕਾਣਾ। ਚੋਰਾਂ ਨੇ ਗਲ ਪਾ ਲਿਆ ਸਾਧਾਂ ਦਾ ਬਾਣਾ। ਹੋਰ ਠੀਕ ਠਾਕ ਜੇ ਵੀਰੇ? ਲਿਖ ਦਿਆ ਕਰੋ ਕਮੈਂਟ ਹੀ, ਵਾਹਿਗੁਰੂ ਹੀ ਲਿਖ ਦਿਆ ਕਰੋ। ਹੋਰ ਸੁਣਾਓ ਗੱਲਾਂ ਬਾਤਾਂ। ਬਹੁਤ ਮਿਹਰਬਾਨੀ ਵੀਰੇ। ਕਿੰਨੀਆਂ ਭੈਣਾਂ ਤੇ ਕਿੰਨੇ ਭਰਾ ਜੁੜੇ। ਭੈਣੇ, ਤੁਸੀਂ ਲਿਖ ਦਿਆ ਕਰੋ ਕਮੈਂਟ ਵਾਹਿਗੁਰੂ ਦਾ। ਪੰਜ ਹੋ ਗਏ ਹੁਣ। ਬਹੁਤ ਬਹੁਤ ਮਿਹਰਬਾਨੀ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਹੋਰ ਸੁਣਾ ਦਿਓ ਗੱਲਾਂ ਬਾਤਾਂ, ਸਾਰੇ ਠੀਕ ਠਾਕ ਜੇ? ਬਹੁਤ ਬਹੁਤ ਮਿਹਰਬਾਨੀ, ਵਾਹਿਗੁਰੂ ਤੁਹਾਡੇ ਤੇ ਚੜ੍ਹਦੀ ਕਲਾ ਰੱਖੇ। ਬਹੁਤ ਬਹੁਤ ਮਿਹਰਬਾਨੀ ਵੀਰੇ। ਕਮੈਂਟ ਨਹੀਂ ਤੁਹਾਡਾ ਆਇਆ ਕਿਸੇ ਦਾ ਵੀ। ਬਹੁਤ ਬਹੁਤ ਮਿਹਰਬਾਨੀ, ਵਾਹਿਗੁਰੂ ਚੜ੍ਹਦੀ ਕਲਾ ਰੱਖੇ ਹਮੇਸ਼ਾ ਤੁਹਾਡੇ ਤੇ ਤੁਹਾਡੇ ਪਰਿਵਾਰ ਤੇ। ਬਹੁਤ ਬਹੁਤ ਮਿਹਰਬਾਨੀ ਵੀਰੇ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਕਮੈਂਟ ਲਿਖ ਦਿਓ ਬਾਈ ਜੀ, ਕੀ ਹਾਲ ਆ? ਵਾਹਿਗੁਰੂ ਮਿਹਰਾਂ ਕਰੀਂ। ਸ਼ੁਰੂ ਇਹਨਾਂ ਤੋਂ ਕਰੇ ਜਿਹੜੇ ਲਾਈਵ ਤੇ ਆਏ ਨੇ। ਇੱਕ ਹੀ ਰਹਿ ਗਿਆ ਭਰਾ, ਚਾਰ ਗਏ। ਚਲੋ ਬਾਬਾ ਨਾਨਕ ਹੋਰ ਜੋੜ ਦੇਗਾ। ਬੈਠਾ ਬਾਪੂ ਖੰਡੇ ਵਾਲਾ ਨਾਨਕ ਬਾਪੂ। ਬਹੁਤ ਬਹੁਤ ਮਿਹਰਬਾਨੀ। ਚਾਰ ਆ ਗਏ, ਲਾਈਕ ਕਮੈਂਟ ਕਰ ਦਿਓ ਬਾਈ ਜੀ, ਕੀ ਹਾਲ ਆ? ਹੋਰ ਠੀਕ ਠਾਕ ਜੇ? ਬਹੁਤ ਬਹੁਤ ਮਿਹਰਬਾਨੀ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਹੋਰ ਸੁਣਾ ਦਿਓ ਗੱਲਾਂ ਬਾਤਾਂ। ਕਿਰਪਾ ਬਣਾਈ ਰੱਖੇ ਬਾਬਾ ਨਾਨਕ, ਹਮੇਸ਼ਾ ਸੁੱਖ ਸ਼ਾਂਤੀ ਰੱਖੇ। ਹੋਰ ਬਹੁਤ ਬਹੁਤ ਮਿਹਰਬਾਨੀ ਵੀਰੇ, ਕਮੈਂਟ ਤੇ ਲਾਈਕ ਕਰ ਦਿਓ। ਕਿੱਦਾਂ, ਸਾਰੇ ਠੀਕ ਠਾਕ ਜੇ? ਬਹੁਤ ਬਹੁਤ ਮਿਹਰਬਾਨੀ, ਵਾਹਿਗੁਰੂ ਚੜ੍ਹਦੀ ਕਲਾ ਰੱਖੀਂ ਇਹਨਾਂ ਯਾਰਾਂ ਦੋਸਤਾਂ ਤੇ ਭੈਣਾਂ ਭਰਾਵਾਂ ਤੇ।
ਬਹੁਤ ਬਹੁਤ ਮਿਹਰਬਾਨੀ ਵੀਰੇ। ਹੋਰ ਸੁਣਾ ਦਿਓ ਗੱਲਾਂ ਬਾਤਾਂ ਸਾਨੂੰ। ਕਿੱਦਾਂ, ਸਾਰੇ ਠੀਕ ਠਾਕ, ਪਰਿਵਾਰ ਠੀਕ ਆ? ਚਲੋ ਸ਼ੁਕਰੀਆ, ਸ਼ੁਕਰੀਆ, ਮਿਹਰ, thank you. Waheguru ਚੜ੍ਹਦੀ ਕਲਾ ਰੱਖੇ। ਹੋਰ ਗੱਲਾਂ ਬਾਤਾਂ ਸੁਣਾ ਦਿਓ, ਕੀ ਹਾਲ ਆ? ਤੁਸੀਂ ਸਾਡੇ ਨਾਲ ਲਾਈਵ ਤੇ ਜੁੜੇ ਜੇ, ਬਹੁਤ ਬਹੁਤ ਮਿਹਰਬਾਨੀ ਆ। ਚਾਰ ਲਾਈਵ ਤੇ ਵੀਰੇ, ਕਮੈਂਟ ਵੀ ਕਰ ਦਿਆ ਕਰੋ। ਬਾਬਾ ਨਾਨਕ ਤੁਹਾਡੇ ਤੇ ਚੜ੍ਹਦੀ ਚੜ੍ਹਦੀ ਕਲਾ ਰੱਖੇ, ਹਮੇਸ਼ਾ ਸੁੱਖ ਸ਼ਾਂਤੀ ਬਣਾਈ ਰੱਖੇ। ਤਿੰਨ ਲਾਈਕ ਨੇ, ਦੋ ਜਣੇ ਲਾਈਵ ਤੇ ਨੇ ਤੇ ਕਮੈਂਟ ਇੱਕ ਵੀ ਹੈ ਨੀ ਗਾ। ਲਿਖ ਦਿਓ ਬਾਈ ਕਮੈਂਟ। ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਬਹੁਤ ਬਹੁਤ ਮਿਹਰਬਾਨੀ ਵੀਰੇ। ਹੋਰ ਗੱਲਾਂ ਬਾਤਾਂ ਸੁਣਾ ਦਿਓ। ਬਹੁਤ ਬਹੁਤ ਮਿਹਰਬਾਨੀ। ਹੋਰ ਕਿਰਪਾ ਬਾਬੇ ਦੀ, ਤੁਹਾਡੇ ਤੇ ਕਿਰਪਾ ਰੱਖੇ ਬਾਬਾ ਨਾਨਕ। ਸੱਤ ਲਾਈਵ ਤੇ, ਦਿਲੋਂ ਧੰਨਵਾਦ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਕਰ ਦਿਓ ਵੀਰੇ ਲਾਈਕ ਕਮੈਂਟ, ਕੀ ਹਾਲ ਆ ਤੁਹਾਡਾ, ਪਰਿਵਾਰ ਠੀਕ ਠਾਕ ਆ? ਵੀਰੇ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ, ਸਾਰਿਆਂ ਦਾ ਹਾਲ ਚਾਲ ਦੱਸਿਆ ਕਰੋ। ਕਿੰਨੀਆਂ ਭੈਣਾਂ ਜੁੜੀਆਂ ਨੇ ਲਾਈਵ ਤੇ, ਕਿੰਨੇ ਭਰਾ ਜੁੜੇ ਨੇ। ਵਾਹਿਗੁਰੂ ਚੜ੍ਹਦੀ ਕਲਾ ਰੱਖੀ ਇਹਨਾਂ ਯਾਰਾਂ ਦੋਸਤਾਂ ਤੇ ਭੈਣਾਂ ਭਰਾਵਾਂ ਤੇ। ਹੋਰ ਨਵੀਂ ਤਾਜ਼ੀ ਸੁਣਾ ਦਿਓ, ਕੀ ਬਣਦਾ ਤੁਹਾਡੇ ਪਰਿਵਾਰ 'ਚ? ਸੁੱਖ ਸ਼ਾਂਤੀ ਰੱਖੇ ਬਾਬਾ ਨਾਨਕ। ਬਹੁਤ ਬਹੁਤ ਮਿਹਰਬਾਨੀ ਵੀਰੇ। ਬਾਬਾ ਦੀਪ ਸਿੰਘ ਸਭ ਤੇ। ਇੱਕ ਲਾਈਵ ਤੇ ਤਿੰਨ ਲਾਈਕ ਨੇ। ਬਹੁਤ ਬਹੁਤ ਮਿਹਰਬਾਨੀ ਵੀਰੇ। ਛੇ ਲਾਈਵ ਤੇ, ਦਿਲੋਂ ਧੰਨਵਾਦ। ਵਾਹਿਗੁਰੂ ਚੜ੍ਹਦੀ ਕਲਾ ਰੱਖੀ ਇਹਨਾਂ ਯਾਰਾਂ ਦੋਸਤਾਂ ਤੇ ਭੈਣਾਂ ਭਰਾਵਾਂ ਤੇ। ਬਹੁਤ ਬਹੁਤ ਮਿਹਰਬਾਨੀ ਵੀਰੇ। ਕਮੈਂਟ ਨਹੀਂ ਲਿਖਦੇ ਨਵੇਂ ਸੱਜਣੋ, ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਹੀ ਲਿਖ ਦਿਆ ਕਰੋ। ਵਾਹਿਗੁਰੂ ਆਪਾਂ ਨੂੰ ਨਾਲ ਹੀ ਭਰੋਸਾ ਬਾਬੇ ਦੇ ਖੰਡੇ ਵਾਲੇ ਤੇ ਆ। ਵਾਹਿਗੁਰੂ ਨਾਲ ਕਹਿਣ ਨਾਲ ਮੁਖ ਪਵਿੱਤਰ ਹੋ ਜਾਂਦਾ ਹੈ। ਬਹੁਤ ਬਹੁਤ ਮਿਹਰਬਾਨੀ। ਚਾਰ ਲਾਈਵ ਤੇ, ਮਿਹਰਬਾਨੀ ਵੀਰੇ, thank you. ਤੁਸੀਂ ਸਾਨੂੰ ਪਿਆਰ ਦੇ ਰਹੇ ਜੇ, ਦਿਲੋਂ ਤੁਹਾਡਾ ਧੰਨਵਾਦ ਏ। ਹੋਰ ਸੁਣਾ ਦਿਓ ਗੱਲਾਂ ਬਾਤਾਂ ਠੀਕ ਠਾਕ? ਬਹੁਤ ਬਹੁਤ ਮਿਹਰਬਾਨੀ ਵੀਰੇ। ਹੋਰ ਕੀ ਬਣਾ ਰਹੇ ਜੇ ਤੁਸੀਂ? ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਇੱਥੇ ਭਾਈ ਬਣ ਗਏ ਨੇ ਭਾਈਆਂ ਦੇ ਵੈਰੀ। ਕੌਡੇ ਰਾਗ 'ਚ ਜੰਮ ਪਏ ਕਈ ਵਲੀ ਕੰਧਾਲੀ। ਚੋਰਾਂ ਨੇ ਗਲ ਪਾ ਲਿਆ ਸਾਧਾਂ ਦਾ ਬਾਣਾ। ਸਾਥੋਂ ਈ ਬਾਬਾ ਖੋਹ ਲਿਆ ਡੇਰਾ ਨਨਕਾਣਾ। ਵੀਰੇ ਮਿਹਰਬਾਨੀ, ਤੁਸੀਂ ਲਾਈਵ ਤੇ ਆਏ ਜੇ, ਤੁਹਾਡਾ ਦਿਲੋਂ ਧੰਨਵਾਦ ਏ। ਬਾਬਾ ਨਾਨਕ ਤੁਹਾਡੇ ਤੇ ਚੜ੍ਹਦੀ ਕਲਾ ਰੱਖੇ। ਮੈਨੂੰ ਤੁਸੀਂ ਕਮੈਂਟ ਨਹੀਂ ਲਿਖਦੇ, ਪਰ ਮੈਨੂੰ ਤਾਂ ਵੀ ਖੁਸ਼ੀ ਹੁੰਦੀ ਮੇਰੇ ਭਰਾ ਤੇ ਭੈਣਾਂ ਲਾਈਵ ਤੇ ਜੁੜੀਆਂ ਨੇ। ਬਹੁਤ ਬਹੁਤ ਮਿਹਰਬਾਨੀ ਵੀਰੇ। ਚਾਰ ਲਾਈਵ ਤੇ ਦਿਲੋਂ ਧੰਨਵਾਦ। ਬਾਬਾ ਜੀ ਕਿਰਪਾ ਕਰੀ ਇਹਨਾਂ ਯਾਰਾਂ ਦੋਸਤਾਂ ਤੇ ਭੈਣਾਂ ਭਰਾਵਾਂ ਤੇ। ਹੋਰ ਗੱਲਾਂ ਬਾਤਾਂ ਸੁਣਾ ਦਿਓ, ਠੀਕ ਠਾਕ ਜੇ? ਚਲੋ, ਬਾਬਾ ਨਾਨਕ ਹਮੇਸ਼ਾ ਤੁਹਾਡੇ ਤੇ ਸੁੱਖ ਸ਼ਾਂਤੀ ਬਣਾਈ ਰੱਖੇ। ਵਾਹਿਗੁਰੂ, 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 ਵਾਹਿਗੁਰੂ ਬੋਲ ਵੇ ਮਣਾ, ਸਤਨਾਮ ਸਤਨਾਮ ਬੋਲ ਵੇ ਮਣਾ। ਵਾਹਿਗੁਰੂ, ਵਾਹਿਗੁਰੂ ਜੀ ਲਿਖ ਦਿਓ ਕਮੈਂਟ। ਤੁਹਾਡੇ ਤੇ ਚੜ੍ਹਦੀ ਕਲਾ ਰੱਖੇ ਬਾਬਾ ਨਾਨਕ। ਬਹੁਤ ਬਹੁਤ ਮਿਹਰਬਾਨੀ ਵੀਰੇ ਤੁਹਾਡੀ, ਜਿਹੜੇ ਲਾਈਵ ਤੇ ਜੁੜੇ ਜੇ ਤੁਸੀਂ ਸਾਡੇ ਨਾਲ। ਇੱਕ ਲਾਈਵ ਤੇ ਦਿਲੋਂ ਧੰਨਵਾਦ ਵੀਰੇ। ਕਮੈਂਟ ਤੇ ਲਾਈਕ ਕਰ ਦਿਆ ਕਰੋ। ਕਿੱਦਾਂ, ਸਾਰੇ ਠੀਕ ਠਾਕ ਆ? ਚਲੋ ਸ਼ੁਕਰੀਆ, ਪਰਮਾਤਮਾ ਤੁਹਾਡੇ ਤੇ ਚੜ੍ਹਦੀ ਕਲਾ ਰੱਖੇ। ਬਹੁਤ ਬਹੁਤ ਮਿਹਰਬਾਨੀ, ਦਿਲੋਂ ਤੁਹਾਡਾ ਧੰਨਵਾਦ ਹੈ ਵੀਰੇ, ਤੁਸੀਂ ਸਾਡੇ ਨਾਲ ਲਾਈਵ ਤੇ ਜੁੜੇ ਜੇ। ਬਹੁਤ ਬਹੁਤ ਮਿਹਰਬਾਨੀ। ਬਾਬਾ ਨਾਨਕ ਇੱਦਾਂ ਹੀ ਚੜ੍ਹਦੀ ਕਲਾ ਰੱਖੇ। ਹੋਰ ਸੁਣਾਓ, ਗੱਲਾਂ ਬਾਤਾਂ ਠੀਕ ਠਾਕ ਜੇ? ਤਿੰਨ ਲਾਈਵ ਤੇ ਵੀਰੇ ਲਾਈਕ ਤੇ ਕਮੈਂਟ ਵੀ ਲਿਖ ਦਿਆ ਕਰੋ ਸੋਹਣਿਓ, ਸੱਜਣੋ, ਭੈਣਾਂ। ਇੱਕ ਲਾਈਵ ਤੇ ਬਹੁਤ ਬਹੁਤ ਮਿਹਰਬਾਨੀ ਵੀਰੇ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਬਹੁਤ ਬਹੁਤ ਮਿਹਰਬਾਨੀ। ਪਰਮਾਤਮਾ ਚੜ੍ਹਦੀ ਕਲਾ ਰੱਖੇ ਇਹਨਾਂ ਯਾਰਾਂ ਦੋਸਤਾਂ ਤੇ ਭੈਣ ਭਰਾਵਾਂ ਤੇ। ਬਹੁਤ ਬਹੁਤ ਮਿਹਰਬਾਨੀ। ਹਾਂਜੀ, ਲਿਖ ਦੇ ਲਾਈਕ ਤੇ ਕਮੈਂਟ। ਕਮੈਂਟ ਲਿਖ ਦਿਆ ਕਰ, ਲਾਈਕ ਤਾਂ ਤੇਰਾ ਪਤਾ ਸਾਨੂੰ, ਪਰ ਕਮੈਂਟ ਵੀ ਲਿਖ ਦਿਆ ਕਰ, ਵਾਹਿਗੁਰੂ ਵੀ ਲਿਖ ਦਿਆ ਕਰੋ, ਭੈਣ ਕਿ ਭਰਾ ਹੈ ਤੂੰ।
ਕਰਨੈਲ ਸਿੰਘ ਨਹੀਂ ਆਇਆ ਬਾਈ, ਕੱਲ੍ਹ ਉਹਨੇ ਖਾਲਸਾ ਜੀ ਨੇ ਲਿਖੇ ਬਹੁਤ ਵਧੀਆ ਕਮੈਂਟ। ਛਾਇਆ ਤੀਰ ਵਾਲੇ ਬਾਬੇ ਦਾ ਟ੍ਰੈਂਡ ਰਾਣੀਏ। ਛਾਇਆ ਤੀਰ ਵਾਲੇ ਬਾਬੇ ਦਾ ਟ੍ਰੈਂਡ ਰਾਣੀਏ। ਛਾਇਆ ਤੀਰ ਵਾਲੇ ਬਾਬੇ ਦਾ ਟ੍ਰੈਂਡ ਰਾਣੀਏ। ਹੋਰ ਸੁਣਾ ਦੇ ਗੱਲਾਂ ਬਾਤਾਂ ਸੋਹਣਿਆ ਸੱਜਣਾ। ਤਿੰਨ ਲਾਈਵ ਤੇ ਦਿਲੋਂ ਧੰਨਵਾਦ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਬਹੁਤ ਬਹੁਤ ਮਿਹਰਬਾਨੀ। ਇੱਦਾਂ ਹੀ ਤੁਹਾਡੇ ਨਾਲ ਪਿਆਰ ਬਣਾਈ ਰੱਖੇ ਬਾਬਾ ਨਾਨਕ। ਕੀ ਹਾਲ ਆ? ਠੀਕ ਠਾਕ ਜੇ? ਚਲੋ, ਬਹੁਤ ਬਹੁਤ ਮਿਹਰਬਾਨੀ। ਕਿਰਪਾ, ਕਿਰਪਾ ਬਾਬੇ ਨਾਨਕ ਦੀ, ਬਾਪੂ ਖੰਡੇ ਵਾਲੇ ਦੀ। ਬਾਪੂ ਮਿਹਰਾਂ ਕਰੀਂ, ਬਾਪੂ ਦੀਪ ਸਿੰਘ, ਇਹਨਾਂ ਸੱਜਣਾਂ ਤੇ, ਯਾਰਾਂ ਦੋਸਤਾਂ ਤੇ। ਹਾਂਜੀ, ਚਾਰ ਲਾਈਵ ਤੇ ਦਿਲੋਂ ਧੰਨਵਾਦ। ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਬਹੁਤ ਬਹੁਤ ਮਿਹਰਬਾਨੀ। ਹੋਰ ਗੱਲਾਂ ਬਾਤਾਂ ਸੁਣਾ ਦਿਓ। ਬਹੁਤ ਬਹੁਤ ਮਿਹਰਬਾਨੀ ਵੀਰੇ। ਪਰਮਾਤਮਾ ਤੁਹਾਡੇ ਤੇ ਚੜ੍ਹਦੀ ਕਲਾ ਰੱਖੇ, ਕਿਰਪਾ ਬਣਾਈ ਰੱਖੇ। ਤੁਸੀਂ ਸਾਡੇ ਨਾਲ ਲਾਈਵ ਤੇ ਜੁੜੇ ਜੇ, ਬਾਬਾ ਨਾਨਕ ਮਿਹਰਾਂ ਕਰੇ। ਵਾਹਿਗੁਰੂ ਚੜ੍ਹਦੀ ਕਲਾ ਰੱਖੀਂ ਇਹਨਾਂ ਯਾਰਾਂ ਦੋਸਤਾਂ ਤੇ, ਭੈਣਾਂ ਭਰਾਵਾਂ ਤੇ। ਬਹੁਤ ਬਹੁਤ ਮਿਹਰਬਾਨੀ ਵੀਰੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਹਾਂਜੀ, ਸਤਿ ਸ਼੍ਰੀ ਅਕਾਲ। ਲਾਈਕ ਕਮੈਂਟ ਕਰ ਦਿਓ ਬਾਈ, ਕੀ ਹਾਲ ਆ? ਬਹੁਤ ਬਹੁਤ ਮਿਹਰਬਾਨੀ ਵੀਰੇ, ਦਿਲੋਂ ਤੁਹਾਡੇ ਧੰਨਵਾਦ ਆ। ਤੁਸੀਂ ਨਾ ਸਾਡੇ ਨਾਲ ਲਾਈਵ ਤੇ ਜੁੜੇ ਜੇ, ਬਹੁਤ ਬਹੁਤ ਮਿਹਰਬਾਨੀ ਆ। ਹੋਰ ਸੁਣਾ ਦਿਓ ਗੱਲਾਂ ਬਾਤਾਂ। ਤਿੰਨ ਲਾਈਵ ਤੇ ਦਿਲੋਂ ਧੰਨਵਾਦ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਹੋਰ ਸੁਣਾ ਦਿਓ ਗੱਲਾਂ ਬਾਤਾਂ ਬਾਈ ਜੀ, ਕੀ ਹਾਲ ਆ? ਹੋ ਤਾਂ ਸੁਣਾਓ ਸਾਨੂੰ ਗੱਲਾਂ ਬਾਤਾਂ ਵਾਹਿਗੁਰੂ ਦੀਆਂ, ਬਾਬੇ ਦੀਆਂ ਹੀ ਸੁਣਾਈ ਚੱਲਿਆ ਕਰੋ, ਗੁਰੂ ਗੋਬਿੰਦ ਸਿੰਘ ਸਾਹਿਬ ਦੀਆਂ। ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਹਮ ਹੈ ਭਾਈ ਭਾਈ। ਸੁਣਾ ਦਿਆ ਕਰੋ ਕੋਈ ਗੱਲ ਤੇ ਬਾਤ। ਛਾਇਆ ਤੀਰ ਵਾਲੇ ਬਾਬੇ ਦਾ ਟ੍ਰੈਂਡ ਰਾਣੀਏ। ਪੰਜ ਲਾਈਵ ਤੇ ਦਿਲੋਂ ਧੰਨਵਾਦ, ਵਾਹਿਗੁਰੂ ਚੜ੍ਹਦੀ ਕਲਾ ਰੱਖੀਂ। ਛਾਇਆ ਬਾਬੇ ਦਾ ਟ੍ਰੈਂਡ ਰਾਣੀਏ, ਨੀ ਛਾਇਆ ਤੀਰ ਵਾਲੇ ਬਾਬੇ ਦਾ ਰਾਣੀਏ। ਛਾਇਆ ਤੀਰ ਵਾਲੇ ਬਾਬੇ ਦਾ, ਵਾਹਿਗੁਰੂ ਚੜ੍ਹਦੀ ਕਲਾ ਰੱਖੀਂ। ਬਹੁਤ ਬਹੁਤ ਮਿਹਰਬਾਨੀ ਵੀਰੇ, ਦਿਲੋਂ ਧੰਨਵਾਦ ਤੁਹਾਡਾ। ਹੋਰ ਸੁਣਾ ਦਿਓ, ਠੀਕ ਠਾਕ?
ਬਹੁਤ ਬਹੁਤ ਮਿਹਰਬਾਨੀ ਵੀਰੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਤਿੰਨ ਲਾਈਵ ਤੇ, ਵਾਹਿਗੁਰੂ ਜੀ ਚੜ੍ਹਦੀ ਕਲਾ ਰੱਖੇ ਬਾਬਾ ਨਾਨਕ। ਲਾਈਕ ਕਮੈਂਟ ਕਰ ਦਿਓ, ਕੀ ਹਾਲ ਆ? ਬਹੁਤ ਬਹੁਤ ਮਿਹਰਬਾਨੀ ਵੀਰੇ, ਨਵੇਂ ਸੱਜਣੋ। ਤਿੰਨ ਲਾਈਕ ਨੇ ਤੇ ਕਮੈਂਟ ਕੋਈ ਵੀ ਹੈ ਨਹੀਂ ਤੁਹਾਡਾ। ਬਹੁਤ ਬਹੁਤ ਮਿਹਰਬਾਨੀ। ਹੋਰ ਸੁਣਾ ਦਿਓ ਗੱਲਾਂ ਬਾਤਾਂ, ਬਾਤਾਂ ਤੇ ਗੱਲਾਂ। ਬਹੁਤ ਬਹੁਤ ਮਿਹਰਬਾਨੀ ਵੀਰੇ, ਦੋ ਲਾਈਵ ਤੇ ਨੇ, ਦਿਲੋਂ ਧੰਨਵਾਦ। ਤਿੰਨ ਲਾਈਕ ਲਾਈਵ ਤੇ ਨੇ, ਬਹੁਤ ਬਹੁਤ ਮਿਹਰਬਾਨੀ ਵੀਰੇ। ਕਮੈਂਟ ਨਹੀਂ ਤੁਸੀਂ ਕਿਸੇ ਨੇ ਵੀ ਲਿਖਿਆ, ਸੱਜਣ ਨੇ, ਭੈਣ ਭਰਾ ਨੇ। ਮੈਂ ਕਿਸੇ ਦੀ ਲਾਈਵ ਤੇ ਜਾਂਦਾ, ਪਹਿਲਾਂ ਕਮੈਂਟ ਹੀ ਲਿਖਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹਿਣਾ ਮੈਂ। ਹੋਰ ਸੁਣਾ ਦਿਓ ਗੱਲਾਂ ਬਾਤਾਂ, ਠੀਕ ਆ? ਤੁਹਾਡੇ ਨਾਲ ਇੱਦਾਂ ਹੀ ਪਰਮਾਤਮਾ ਪਿਆਰ ਬਣਾਈ ਰੱਖੇ। ਬਹੁਤ ਬਹੁਤ ਮਿਹਰਬਾਨੀ। ਹੋਰ ਨਵੀਂ ਤਾਜ਼ੀ ਸੁਣਾ ਦਿਓ, ਕੀ ਹਾਲ ਆ ਤੁਹਾਡਾ? ਪਰਿਵਾਰ ਤੇ ਸੁੱਖ ਸ਼ਾਂਤੀ ਹਮੇਸ਼ਾ ਹੀ ਰੱਖੇ ਬਾਬਾ ਨਾਨਕ। ਬਹੁਤ ਬਹੁਤ ਮਿਹਰਬਾਨੀ, ਦਿਲੋਂ ਧੰਨਵਾਦ। ਵਾਹਿਗੁਰੂ ਚੜ੍ਹਦੀ ਕਲਾ ਰੱਖੀਂ ਇਹਨਾਂ ਯਾਰਾਂ ਦੋਸਤਾਂ ਤੇ ਭੈਣਾਂ ਭਰਾਵਾਂ ਤੇ। ਬਹੁਤ ਬਹੁਤ ਮਿਹਰਬਾਨੀ। ਕਿੱਦਾਂ, ਸਾਰੇ ਠੀਕ ਠਾਕ ਹੋਵੋਗੇ? ਪਰਮਾਤਮਾ ਹਮੇਸ਼ਾ ਤੁਹਾਡੇ ਤੇ ਸੁੱਖ ਸ਼ਾਂਤੀ ਬਣਾਈ ਰੱਖੇ। ਬਹੁਤ ਬਹੁਤ ਮਿਹਰਬਾਨੀ ਵੀਰੇ, ਦੋ ਲਾਈਵ ਤੇ, ਦਿਲੋਂ ਧੰਨਵਾਦ ਆ ਵੀਰੇ, ਬਹੁਤ ਬਹੁਤ ਮਿਹਰਬਾਨੀ। ਲਾਈਕ ਕਮੈਂਟ ਕਰ ਦਿਓ। ਕਿੱਦਾਂ, ਸਾਰੇ ਠੀਕ ਠਾਕ ਹੋਵੋਗੇ? ਪਰਮਾਤਮਾ ਤੁਹਾਡੇ ਤੇ ਚੜ੍ਹਦੀ ਕਲਾ ਰੱਖੇ, ਸੁੱਖ ਸ਼ਾਂਤੀ ਬਣਾਈ ਰੱਖੇ। ਬਹੁਤ ਬਹੁਤ ਮਿਹਰਬਾਨੀ। ਹੋਰ ਮਿਹਰਾਂ ਬਾਬੇ ਨਾਨਕ ਦੀਆਂ, ਕਿਰਪਾ। ਚਲੋ ਸ਼ੁਕਰੀਆ, thank you, ਤੁਹਾਡਾ ਦਿਲੋਂ ਧੰਨਵਾਦ ਆ। ਤਿੰਨ ਲਾਈਵ ਤੇ, ਦਿਲੋਂ ਧੰਨਵਾਦ ਹੈ। ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਸੁਣਾ ਦਿਓ ਕਮੈਂਟਾਂ 'ਚ ਗੱਲਾਂ ਬਾਤਾਂ।
ਹੋਰ ਨਵੀਂ ਤਾਜ਼ੀ ਸੁਣਾ ਦਿਓ। ਵਾਹਿਗੁਰੂ, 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 ਵਾਹਿਗੁਰੂ ਬੋਲ ਵੇ ਮਣਾ। ਸਤਨਾਮ, ਸਤਨਾਮ ਬੋਲ ਵੇ ਮਣਾ। ਵਾਹਿਗੁਰੂ, ਵਾਹਿਗੁਰੂ ਬੋਲ ਵੇ ਮਣਾ। ਸਤਨਾਮ, ਸਤਨਾਮ ਬੋਲ ਵੇ ਮਣਾ। ਵਾਹਿਗੁਰੂ, ਵਾਹਿਗੁਰੂ ਬੋਲ ਵੇ ਮਣਾ। ਸਤਨਾਮ, ਸਤਨਾਮ ਬੋਲ ਵੇ ਮਣਾ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸੁਣਾ ਦਿਓ ਗੱਲਾਂ ਬਾਤਾਂ। ਚਲੋ ਠੀਕ ਆ, ਬਾਬਾ ਨਾਨਕ ਹਮੇਸ਼ਾ ਸੁੱਖ ਸ਼ਾਂਤੀ ਰੱਖੇ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮਿਹਰਬਾਨੀ ਵੀਰੇ। 6 ਵਜੇ ਲਾਈਵ ਫੇਰ ਆਵਾਂਗੇ। ਬੈਠੋ ਵੀਰੇ।